ਨਰਦਾ ਨਾਮੁ ਰਖਾ ਤੁਮਾਰਾ ਤੇ ਨਾਮਿ ਪੰਡਤਾਂ ਦੀ ਰਾਹੀਓ ਆਨੰਦ ਨਾਮੁ ਗੁਗੈ ਰੂਪੀ ਜਾਨੀ ਗੰਨ ਨਾਮੁ ਰਖੇ ਗੁਰਪਾ ਮੇਂ ਪਿਆਰਿਆ ਅਰ ਗੁਰਪਾ ਗਿਣੁ ਕੱਟੈ ਨਾਮ ਤਸਕਾਨ ਰੰਤਕਾ ਹੋਕਟ ਅੰਕਰ ਸੁਖਿ ਸਾਰੇ ਆਪਨਿਆ ਪਹਿਰਾਂ ਕੇ ਨਾਮ ਨਾਮ ਸਤਿ ਜੀਓ ਇਕ ਪਰਮ ਪੁੰਨ ਅਰਦਾਸ ਨੂੰ ਤੁਹਾਨੂੰ ਬਹੁਤ ਬਹੁਤ ਪ੍ਰਤਾਪ ਦੀ ਮੱਤਾ ਆਵਾਜ਼ ਸੁਣਨ ਤੋਂ ਪਾਰਾਂ ਪਾਓ ਇਹਨਾਂ ਦੁਨੀਆ ਪਾਰ ਜੀਨ ਪਾਰ ਨਾਮ ਰਾਮੁ ਕਪੀ ਤੇ ਬਾੜੀ ਸਰਵੰਗ ਕਦ ਤੇ ਤੁਧਾਰਿ ਪੰਗਰ ਤਾਮੁ ਮਤੰਤ ਸੰਗੋ ਪਾਈਐ ਬੱਜਿਆ ਤੁਮਾ ਗੁਰੂ ਕੇ ਰਾਗੋ ਕੀ ਮੰਨਿ ਆਵਨ ਰਬੁ ਕਤ ਬਾੜੀ ईमान तुम्हारा तरीका पाया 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 मेरा मुमकिन नहीं है ईमाया तुम्हारे पंपलाया हो ना हो ना तुम्हारे दस्ते दस्तगोली पाया हो तुम्हारे किताब कोल्म तुम्हारे लाया कर्म तुम्हारे चलो तुम्हारे कोई नहीं पाया ईमान प्यार याद ना सत्य स्मार्ट ईमान की बुरी दिक्कत तेरे हाथ ना ले ਆ ਤੇਰਾ ਦਰਬੇਮਹਿਬਾਨ ਤੇ ਨਾਮ ਕੋ ਚਿਤ ਲਈਐ ਤੇਸਾ ਕਰਮ ਕਰਮ ਕੀਣ ਜਾਣ ਜਿਨ ਕਉ ਸੰਤਾਈਆ ਸੰਤਿਆ ਤਦ ਤੁੰਕਾਰ ਦੇ ਸਤਿਉ ਤੇਰੇ ਨਾਮ ਦੇ